ਬਾਬਾ ਜੀ, ਪੰਜਵੇਂ ਪਾਤਸ਼ਾਹ ਜੀ ਨੂੰ ਸ਼ਹੀਦਾਂ ਦਾ ਸਰਤਾਜ ਕਿਉਂ ਕਹਿੰਦੇ ਨੇ?
ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਆਪਾਂ ਸ਼ਹੀਦਾਂ ਦੇ ਸਰਤਾਜ ਤਾਂ ਕਹਿ ਦਿੰਦੇ ਹਾਂ ਕਿ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਨਾ ਸ਼ਹਾਦਤ ਦਿੱਤੀ ਹੈ। ਮਰਜ਼ੀ ਦੇ ਨਾਲ ਸ਼ਹਾਦਤ ਕਿਵੇਂ? ਕਿ ਸਾਰੀਆਂ ਸ਼ਕਤੀਆਂ ਦੇ ਉਹ ਮਾਲਕ ਸੀ। ਜੇ ਚਾਹੁੰਦੇ ਤੇ ਇੱਕ ਬਚਨ ਦੇ ਨਾਲ ਹੀ ਇਹ ਮੁਗਲਾਂ ਦਾ ਰਾਜ ਖਤਮ ਕਰ ਸਕਦੇ ਸੀ। ਜੇ ਚਾਹੁੰਦੇ ਤੇ ਇੱਕ ਬਚਨ ਦੇ ਨਾਲ ਸਾਰੀ ਧਰਤੀ ਤਬਾਹ ਕਰ ਸਕਦੇ ਸੀ। ਐਨੀ ਸ਼ਕਤੀ ਦੇ ਉਹ ਸਮਰੱਥ ਸੀ। ਪਰ ਮਹਾਰਾਜ ਨੇ ਆਪਣੀ ਅਜਰ ਸ਼ਕਤੀ ਨੂੰ ਜਰ ਕੇ ਰੱਖਿਆ। ਜੇ ਕਿਸੇ ਦੇ ਕੋਲ ਥੋੜ੍ਹੀਆਂ ਬਹੁਤੀਆਂ ਰਿੱਧੀਆਂ ਸਿੱਧੀਆਂ ਆ ਜਾਣ ਤੇ ਅਗਲਾ ਮੋਢਿਆਂ ਤੋਂ ਚੁੱਕਦਾ ਹੈ। ਪਰ ਮਹਾਰਾਜ ਨੇ ਇਹੋ ਜਿਹਾ ਕੁਝ ਨਹੀਂ ਕੀਤਾ। ਮਹਾਰਾਜ ਨੇ ਉਹ ਪਰਮੇਸ਼ਰ ਦਾ ਭਾਣਾ ਮੰਨਿਆ, ਤੇਰਾ ਭਾਣਾ ਮੀਠਾ ਲਾਗੈ। ਇਹ ਪੰਕਤੀਆਂ ਦੇ ਉੱਤੇ ਮਹਾਰਾਜ ਨੇ ਆਪ ਵੀ ਅਮਲ ਕੀਤਾ ਤੇ ਆਪਣੇ ਸਿੱਖਾਂ ਦੇ ਵਿੱਚ ਵੀ ਇਹ ਪਰਿਪਾਟੀ ਚਲਾਈ ਕਿ ਭਾਈ ਕਿ ਗਾਂਹ ਕਦੇ ਵਾਸਤੇ ਵੀ ਕੋਈ ਇਹੋ ਜਿਹਾ ਕੰਮ ਹੋਵੇ ਤੇ ਉਹ ਰੱਬ ਦੇ ਭਾਣੇ ਨੂੰ ਮੰਨਣਾ ਹੈ। ਤੇ ਪ੍ਰੋਫੈਸਰ ਗੰਡਾ ਸਿੰਘ ਜੀ ਹੋਏ ਆ, ਉਹਨਾਂ ਨੇ ਆਪਣੀਆਂ ਲਿਖਤਾਂ ਦੇ ਵਿੱਚ ਇਹ ਗੱਲ ਦੱਸੀ ਹੈ ਕਿ ਗੁਰੂ ਨਾਨਕ ਦੇਵ ਮਹਾਰਾਜ ਜੀ ਵੇਲੇ ਵੀ ਇੱਕ ਸਿੱਖ ਹੋਇਆ ਹੈ ਭਾਈ ਤਾਰੂ ਪੋਪਟ। ਉਹ ਭਾਈ ਤਾਰੂ ਪੋਪਟ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਕੋਲੋਂ ਸਿੱਖੀ ਉਹਨੇ ਧਾਰਨ ਕੀਤੀ, ਉਪਦੇਸ਼ ਤੋਂ ਬੜਾ ਪ੍ਰਭਾਵਿਤ ਹੋਇਆ, ਸਿੱਧੇ ਰਸਤੇ ਤੇ ਤੁਰਿਆ, ਲੋਕਾਂ ਦੀ ਮਦਦ ਕਰਨੀ। ਪਰ ਉਸ ਸਮੇਂ ਦੀ ਜਿਹੜੀ ਸਰਕਾਰ ਸੀ ਨਾ, ਉਹ ਸਰਕਾਰ ਨੇ ਇਹ ਗੱਲ ਸਹਾਰੀ ਨਾ ਤੇ ਭਾਈ ਤਾਰੂ ਪੋਪਟ ਨੂੰ ਫੜ ਕੇ ਸ਼ਹੀਦ ਕਰਤਾ। ਆਪਣੇ ਪਹਿਲੇ ਸਿੱਖ ਤੇ ਹੋ ਗਏ ਨਾ, ਪਰ ਆਪਾਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਿਉਂ ਨਹੀਂ ਕਹਿੰਦੇ? ਕਿ ਉਹ ਭਾਈ ਤਾਰੂ ਪੋਪਟ ਦੀ ਨਾ ਆਪਣੀ ਮਰਜ਼ੀ ਨਹੀਂ ਸੀ ਕਿ ਭਾਈ ਮੈਂ ਸ਼ਹਾਦਤ ਦੇ ਦੇਵਾਂ। ਉਹਨਾਂ ਦੀ ਆਪਣੀ ਮਰਜ਼ੀ ਨਹੀਂ, ਉਹ ਸਰਕਾਰ ਨੇ ਜ਼ਬਰਦਸਤੀ ਉਹਨਾਂ ਨੂੰ ਫੜ ਕੇ ਜ਼ੁਲਮ ਕਰਕੇ ਉਹਨਾਂ ਦੇ ਉੱਤੇ ਤੇ ਉਹਨਾਂ ਨੂੰ ਸ਼ਹੀਦ ਕੀਤਾ। ਪਰ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਆਪਣੀ ਮਰਜ਼ੀ ਸੀ ਕਿ ਅਸੀਂ ਸ਼ਹਾਦਤ ਦਈਏ। ਇਸ ਕਰਕੇ ਆਪਾਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿ ਦਿੰਦੇ ਹਾਂ ਕਿ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਸ਼ਹਾਦਤ ਕੀਤੀ, ਸ਼ਹਾਦਤ ਦਿੱਤੀ, ਤਾਂ ਆਪਾਂ ਉਹਨਾਂ ਨੂੰ ਸ਼ਹੀਦਾਂ ਦੇ ਸਰਤਾਜ ਕਹਿ ਦਿੰਦੇ ਹਾਂ। ਤੇ ਦੂਜੀ ਗੱਲ ਇਹ ਕਿ ਜਿਹੜਾ ਭਾਣਾ ਮੰਨਣ ਵਾਲੀ ਗੱਲ ਹੈ ਨਾ, ਇਹ ਮਹਾਰਾਜ ਪੰਜਵੇਂ ਪਾਤਸ਼ਾਹ ਨੇ ਆਪਾਂ ਨੂੰ ਸਿਖਾਈ ਹੈ ਤੇ ਇਹ ਭਾਣਾ ਮੰਨਣ ਦੀ ਗੱਲ ਵੀ ਸਿੱਖਾਂ ਦੇ ਹਿੱਸੇ ਹੀ ਆਈ ਹੈ, ਹੋਰ ਕਿਸੇ ਦੇ ਹਿੱਸੇ ਇਹ ਗੱਲ ਆਈ ਨਹੀਂ। ਪਹਿਲੇ ਜਿਹੜੇ ਭਗਤ ਹੋਏ ਆ ਨਾ, ਉਹ ਭਗਤ ਰੱਬ ਤਾਈਂ ਤੇ ਪਹੁੰਚੇ ਸੀ, ਬੰਦਗੀ ਤੇ ਉਹਨਾਂ ਨੇ ਕੀਤੀ, ਪਰ ਉਹਨਾਂ ਦੇ ਜੇ ਸਰੀਰ ਦੇ ਉੱਤੇ ਕਸ਼ਟ ਆਇਆ ਨਾ, ਤੇ ਉਹਨਾਂ ਨੇ ਉਸੇ ਵੇਲੇ ਰੱਬ ਨੂੰ ਯਾਦ ਕੀਤਾ, ਲਾਂਭਾ ਦਿੱਤਾ। ਜੇ ਭਗਤ ਨਾਮਦੇਵ ਜੀ ਦੀ ਆਪਾਂ ਗੱਲ ਕਰੀਏ, ਕਿੱਡੇ ਰੱਬ ਦੇ ਨਾਲ ਪਹੁੰਚੇ ਆ, ਗੁਰਬਾਣੀ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਗੁਰਬਾਣੀ ਦਰਜ ਹੈ ਨਾ। ਪਰ ਜਦੋਂ ਪੰਡਤਾਂ ਨੇ ਉਹਨਾਂ ਦੇ ਨਾਲ ਈਰਖਾ ਕਰਕੇ ਮੰਦਰ ਤੋਂ ਬਾਹਰ ਕੱਢਤਾ, ਆਪਾਂ ਅੱਜ ਵੀ ਜਦੋਂ ਹਜ਼ੂਰ ਸਾਹਿਬ ਦਰਸ਼ਨ ਕਰਨ ਜਾਂਦੇ, ਉੱਥੇ ਹੈ ਨਾ ਮੰਦਰ ਜਿਹਦਾ ਮੂੰਹ ਘੁੰਮਿਆ ਹੈ, ਉਹ ਥਾਂ ਦੇ ਉੱਤੇ ਖਲੋ ਕੇ ਭਗਤ ਨਾਮਦੇਵ ਜੀ ਨੇ ਉਹ ਰੱਬ ਨੂੰ ਲਾਂਭਾ ਦਿੱਤਾ।
ਕਿ ਦੱਸ, ਤੇਰੀ ਬੰਦਗੀ ਕਰਨੇ ਆ ਤੇ ਸਾਡੇ ਨਾਲ ਇਹ ਕੁਝ ਹੋ ਰਿਹਾ ਆ ਤੇ ਫਿਰ ਤੇਰੀ ਬੰਦਗੀ ਕਰਨ ਦਾ ਕੀ ਲਾਭ? ਤੇ ਉਸ ਵਕਤ ਫਿਰ ਮਹਾਰਾਜ ਆਪ ਉਹਦੀ ਰੱਖਿਆ ਕਰਨ ਵਾਸਤੇ ਤੇ ਮੰਦਰ ਦਾ ਮੂੰਹ ਘੁਮਾਤਾ। ਮਤਲਬ ਸ਼ਕਤੀਆਂ ਹੁੰਦੇ ਸੌਂਦੇ ਵੀ ਭਗਤ ਨਾਮਦੇਵ ਜੀ ਨੇ ਉਹ ਰੱਬ ਨੂੰ ਲਾਂਭਾ ਦੇ ਦਿੱਤਾ, ਭਾਣਾ ਨਹੀਂ ਮੰਨਿਆ। ਤੇ ਜੇ ਭਗਤ ਕਬੀਰ ਜੀ ਦੀ ਗੱਲ ਕਰੀਏ, ਉਹਨਾਂ ਨੂੰ ਵੀ ਜਦੋਂ ਹਾਥੀ ਦੇ ਅੱਗੇ ਸੱਟਿਆ ਗਿਆ, ਉਹਨਾਂ ਨੇ ਵੀ ਉਹ ਰੱਬ ਨੂੰ ਯਾਦ ਕੀਤਾ ਕਿ ਇਹ ਮੇਰੇ ਉੱਤੇ ਦੁੱਖ ਆ ਰਹੇ। ਜੇ ਭਗਤ ਫਰੀਦ ਜੀ ਦੀ ਗੱਲ ਕਰੀਏ ਤੇ ਉਹਨਾਂ ਦੀ ਗੁਰਬਾਣੀ ਦੇ ਵਿੱਚ ਜ਼ਿਕਰ ਆਉਂਦਾ ਹੈ ਕਿ ਫਰੀਦਾ ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰਹੁ ਲੇਹ। ਫਰੀਦਾ ਬਾਰ ਪਰਾਇਆ ਬੈਸਣਾ ਸਾਈਂ ਮੁਝੈ ਨ ਦੇਹ, ਜੇ ਤੂੰ ਐਵੇਂ ਰਖਸੀ ਤਾਂ ਜੀਉ ਸਰੀਰਹੁ ਲੇਹ। ਇਹ ਪੰਕਤੀਆਂ ਉਹ ਮੈਨੂੰ ਵਿਸਰ ਗਈ ਸੀ। ਤੇ ਇਸ ਤਰ੍ਹਾਂ ਭਗਤ ਫਰੀਦ ਜੀ ਨੇ ਵੀ ਲਾਂਭਾ ਦੇ ਦਿੱਤਾ ਰੱਬ ਨੂੰ, ਭਾਵੇਂ ਕਿ ਰੱਬ ਦੇ ਨਾਲ ਪਹੁੰਚੇ ਸੀ, ਪਰ ਮਹਾਰਾਜ ਨੇ ਆਪਣੇ ਸਿੱਖਾਂ ਨੂੰ ਗਾਂਹ ਅੱਗੇ ਸਿੱਧੇ ਰਸਤੇ ਤੇ ਕਿ ਜੋ ਵੀ ਹੋ ਜੇ ਪਰਮੇਸ਼ਰ ਦਾ ਭਾਣਾ ਮੰਨਣਾ ਹੈ ਤੇ ਕਦੇ ਵੀ ਉਹਦੇ ਭਾਣੇ ਦੇ ਵਿੱਚ ਦਖਲ ਅੰਦਾਜ਼ੀ ਨਹੀਂ ਕਰਨੀ। ਤੇ ਫਿਰ ਤਾਂ ਕਰਕੇ ਪੰਜਵੇਂ ਪਾਤਸ਼ਾਹ ਨੇ ਆਪਣੀ ਸ਼ਾਂਤਮਈ ਸ਼ਹਾਦਤ ਦਿੱਤੀ ਕਿ ਜੋ ਹੋ ਰਿਹਾ ਉਹ ਰੱਬ ਦੀ ਰਜ਼ਾ ਦੇ ਵਿੱਚ ਹੋ ਰਿਹਾ ਹੈ। ਤੇ ਫਿਰ ਉਹ ਗੁਰੂ ਕੇ ਸਿੱਖਾਂ ਨੇ ਅੱਗੇ ਮਹਾਰਾਜ ਦੇ ਬਚਨ ਕਮਾਏ। ਜੇ ਆਪਾਂ ਸਿੱਧੇ ਤੌਰ ਤੇ ਕਹਿ ਦਈਏ, ਜੇ ਭਾਣਾ ਮੰਨਣ ਦਾ ਕਿਸੇ ਦੇ ਹਿੱਸੇ ਦੇ ਵਿੱਚ ਆਇਆ ਨਾ ਭਾਣਾ ਮੰਨਣਾ, ਉਹ ਗੁਰੂ ਕੇ ਸਿੱਖਾਂ ਦੇ ਹਿੱਸੇ ਵਿੱਚ ਆਇਆ ਹੈ, ਹੋਰ ਦੇ ਕਿਸੇ ਹਿੱਸੇ ਵਿੱਚ ਨਹੀਂ ਆਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।